ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਲਗਾਤਾਰ ਇਸ ਗੱਲ ਤੇ ਹੁਣ ਜਿਹੜੀ ਗੱਲ ਅੜੀ ਹੋਈ ਹੈ ਕਿ ਆਖਰਕਾਰ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਵੇਗਾ। ਪਰ ਵਿਰਸਾ ਸਿੰਘ ਵਲਟੋਹਾ ਨੇ ਲਗਾਤਾਰ ਇਹੀ ਗੱਲ ਤੇ ਜ਼ੋਰ ਦਿੱਤਾ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਜੋ ਉਹ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਇਹ ਦਿਲੀ ਇੱਛਾ। ਪਰ ਦੂਜੇ ਪਾਸੇ ਪਰਮਿੰਦਰ ਸਿੰਘ ਢੀਂਡਸਾ ਦਾ ਹੁਣ ਵੱਡਾ ਬਿਆਨ ਦੇਖਣ ਨੂੰ ਮਿਲਿਆ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ। ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਦਾ ਪ੍ਰਧਾਨ ਉਹੀ ਹੋਣਾ ਚਾਹੀਦਾ ਜਿਹਨੂੰ ਸਾਂਝੇ ਤੌਰ ਦੇ ਉੱਤੇ ਸਾਰੇ ਲੋਕ ਚਾਹੁਣ ਵਾਲੇ ਹੋਣ। ਪਰ ਹੁਣ ਸਿਰਫ ਇਸ ਗੱਲ ਤੇ ਹੀ ਗੱਲ ਅੜੀ ਹੋਈ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਕਿਸ ਨੂੰ ਬਣਾਇਆ ਜਾਵੇਗਾ। ਹਾਲਾਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਲਗਾਇਆ ਗਿਆ, ਪਰ ਅਸਲ ਪ੍ਰਧਾਨ ਹੁਣ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਕਿਹਨੂੰ ਪ੍ਰਧਾਨ ਬਣਾਇਆ ਜਾਂਦਾ, ਇਸ ਗੱਲ ਤੇ ਸਾਰਿਆਂ ਦੀਆਂ ਕਿਆਸ ਅਰਾਈਆਂ ਅੜੀਆਂ ਹੋਈਆਂ ਨੇ।
ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਮੈਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ। ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ, ਪਰ ਅਸਤੀਫਾ ਦਿੱਤਾ ਹੈ, ਸ਼ਾਇਦ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ, ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ। ਅਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਅਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ, ਤਾਂ ਫਿਰ ਪਰਮਾਤਮਾ ਮਿਹਰ ਕਰੂਗਾ, ਪਾਰਟੀ ਬੜੀ ਤਕੜੀ ਹੋ ਕੇ ਨਿਕਲੂਗੀ। ਹਾਂ, ਜੇ ਕਿਤੇ ਉਹਨਾਂ ਨੇ ਕੋਈ ਆਪਦਾ ਸਿਰਫ ਪੱਖ ਬਚਾਉਣ ਲਈ ਜਾਂ ਆਪਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਛ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ ਜੇ ਕੀਤਾ, ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਉਹ ਚਾਹੁੰਦੇ ਸ਼ਾਇਦ ਹੋ ਸਕਦਾ ਨਾ ਆਉਣ ਉਹ ਜਿਹੇ।
ਕੀ ਸਮਝਦੇ ਕਿ ਹੁਣ ਪਾਰਟੀ ਦੇ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਕੋਈ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ, ਕਿਉਂਕਿ ਗ੍ਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ, ਕੌਣ ਹੈ ਜੋ ਇੰਨੀ ਮਜ਼ਬੂਤੀ ਦੇ ਨਾਲ ਉੱਪਰ ਲੈ ਕੇ ਜਾਊ?
ਦੇਖੋ, ਲੋਕਾਂ ਦੇ ਵਰਕਰ ਜਿਹੜੇ ਨੇ, ਇਹ ਫੈਸਲਾ ਵਰਕਰ ਕਰਨ, ਪੰਜਾਬ ਦੇ ਲੋਕ ਕਰਨ। ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਦੇ ਪਰਸਨਲ ਏਜੰਡੇ ਹੁੰਦੇ, ਪਰਸਨਲ ਇੰਟਰਸਟ ਹੁੰਦੇ। ਹੋ ਸਕਦਾ ਮੇਰੇ ਕੋਈ, ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ, ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ, ਨਾਰਾਜ਼ਗੀ ਹੋਵੇ। ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਓਨਾ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ, ਉਹ ਸਹੀ ਫੈਸਲਾ ਕਰ ਸਕਦੇ ਨੇ। ਮੈਂ ਪਰ ਇੱਕ ਮੰਨਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ 'ਤੇ ਕੋਈ ਕਿੰਤੂ ਪਰੰਤੂ ਨਾ ਹੋਵੇ, ਕੋਈ ਸਮੁੱਚੇ ਤੌਰ 'ਤੇ ਪੰਥ ਉਹਦੀ ਅਗਵਾਈ ਕਬੂਲਦਾ ਹੋਵੇ, ਚੰਗੀ ਸ਼ਖਸੀਅਤ ਹੋਵੇ, ਪ੍ਰਵਾਨਿਤ ਹੋਵੇ। ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ, ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ, ਕਿਸੇ ਵੀ ਖੇਤਰ ਦੀ ਹੋਵੇ, ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ, ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਏਗਾ। ਅਤੇ ਬੜੇ ਥੋੜ੍ਹੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ ਦੋ ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਬਣਾਉਣਾ, ਕੀ ਕੋਈ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ, ਕਿਸ ਤਰ੍ਹਾਂ ਵਰਕਰਾਂ ਦਾ ਰਾਏ ਕਿਸ ਤਰ੍ਹਾਂ ਲਿਆ ਜਾਊ?
ਨਹੀਂ, ਭਰਤੀ ਦੇਖੋ, ਉਹਦਾ ਸਿਸਟਮ ਹੁੰਦਾ, ਭਰਤੀ ਹੁੰਦੀ ਹੈ।
ਅਤੇ ਜਿਹੜੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ, ਉਹ ਅੱਗੇ ਆਪਦੇ ਸਰਕਲ ਪ੍ਰਧਾਨ ਚੁਣਦੇ ਨੇ, ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ, ਡੈਲੀਗੇਟ ਚੁਣੇ ਜਾਂਦੇ ਨੇ, ਫਿਰ ਡੈਲੀਗੇਟ ਜਾ ਕੇ ਆਪਦੇ ਪ੍ਰਧਾਨ ਦੀ ਚੋਣ ਕਰਦੇ ਨੇ। ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ, ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ।
ਅਹ ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਤੇ ਥੱਲੇ ਆਉਣ ਲਈ ਤਿਆਰ ਹੋ? ਸਾਰੇ ਜਿਹੜੇ ਬਾਗੀ ਲੀਡਰ ਹੋਏ ਸੀਗੇ ਅਕਾਲੀ ਦਲ ਤੋਂ, ਅਹ ਸੁਖਬੀਰ ਬਾਦਲ ਕਰਕੇ ਟੁ- ਟੁੱਟ ਗਏ ਸੀਗੇ।
ਸੁਧਾਰ ਲਹਿਰ ਬਣਾਈ ਸੀ,
ਦੇਖੋ, ਬਿਲਕੁਲ ਹੋ ਸਕਦੇ ਆ। ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ। ਜਿਵੇਂ ਮੈਂ ਕਿਹਾ, ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਦੀਆਂ ਗੁੱਸੇ ਗਿਲੇ ਭੁਲਾ ਕੇ ਇਕੱਠੇ ਹੋ ਕੇ ਤਾਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ। ਅਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ, ਕੋਈ ਇਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਹੀਂ, ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿਹਨਾਂ ਕਾਰਨਾਂ ਕਰਕੇ ਜਿਹੜੇ ਲੋਕ ਪਾਰਟੀ ਤੋਂ ਅੱਡ ਹੋਏ ਨੇ, ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ 'ਤੇ ਅਤੇ ਪਾਰਟੀ ਦੀ ਦੁਆਲੇ ਮਜ਼ਬੂਤ ਕਰਨ ਵੱਲ ਕੰਮ ਕਰੀਏ।
ਕੀ ਬੀਜੇਪੀ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲ ਸਕਦੀ ਹੈ?
ਯਾਰ, ਬੀਜੇਪੀ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ। ਜੇ ਅਕਾਲੀ ਦਲ ਆਪਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ ਪੰਜਾਬ ਦੇ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ, ਅਤੇ ਆਪਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣ ਸਕਦਾ। ਸੋ ਕਿਸੇ ਫੌੜੀਆਂ ਦੀ, ਬੀਜੇਪੀ ਦੀ ਯਾਰ ਹੋਰ ਕਿਸੇ ਦੀ ਤਾਂ ਲੋੜ ਨਹੀਂ ਪੈਣੀ।
ਸਰ, ਇਸ ਵਾਰ ਚ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ, ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ। ਤੁਸੀਂ ਸਮਝਦੇ ਵੀ ਇਹਦੇ ਨਾਲ ਵੀ ਬੈਕਫੁੱਟ ਤੇ ਗਿਆ ਗਾ?
ਇਹਦਾ ਨੁਕਸਾਨ ਤਾਂ ਹੋਇਆ ਹੀ ਹੈ, ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ, ਕਿਸੇ ਡਰੋਂ ਨਹੀਂ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ। ਅਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀ ਹੈ, ਲੋਕਲ ਵਰਕਰ ਹੁੰਦੇ ਨੇ, ਉਹਨਾਂ 'ਚ ਵੀ ਨਿਰਾਸ਼ਤਾ ਹੁੰਦੀ ਹੈ, ਕਿਉਂਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜਦ ਉਮੀਦਵਾਰ ਖੜ੍ਹਾ ਹੋਇਆ। ਅਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ, ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ। ਸੋ ਇਹਦੇ ਨਾਲ ਜਿੱਥੇ ਜਿੱਥੇ ਚੋਣ ਹੋਈ ਹੈ ਉੱਥੇ ਵੀ, ਅਤੇ ਵੈਸੇ ਵੀ ਪੰਜਾਬ 'ਚ ਓਵਰਆਲ ਓਵਰਆਲ ਜਿਹੜਾ ਪਾਰਟੀ ਦੇ ਵਿੱਚ ਅਤੇ ਕਾਡਰ ਦੇ ਵਿੱਚ ਮਾਯੂਸੀ ਤਾਂ ਆਉਂਦੀ ਆਉਂਦੀ ਹੈ, ਇਹ ਤਾਂ ਇਹ ਤਾਂ ਸੁਭਾਵਿਕ ਹੈ।
ਕੀ ਕਿਸੇ ਅ, ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਜੀ ਅਕਾਲੀ ਦਲ?
ਜੇ ਨਹੀਂ, ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ।
ਹੂੰ।
ਹਾਂ, ਇੰਨਾ ਕੁ ਜ਼ਰੂਰ ਹੈ ਵੀ ਜੇ ਕਿਤੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਉਹ ਅਸੀਂ ਉਸ 'ਤੇ ਖੁਸ਼ ਹੋਵਾਂਗੇ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ, ਚਾਹੇ ਬੀਜੇਪੀ, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ, ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵੱਈਆ ਸਾਰੀਆਂ ਦਾ ਜਾਣਦੇ ਹੋ, ਦੇਖ ਚੁੱਕੇ ਹੋ। ਅਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ, ਉਹ ਪੰਜਾਬ ਵਾਸਤੇ, ਕੌਮ ਵਾਸਤੇ ਸੋਚਦੀਆਂ ਨੇ। ਅਤੇ ਜੇ ਕੋਈ, ਵੈਸੇ ਤਾਂ ਤਕਰੀਬਨ ਜ਼ਿਆਦਿਆਂ ਦਾ ਬਾਈਕਾਟ ਹੀ ਹੈ, ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫਿਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕ ਧਿਰ ਹੀ ਜਿੱਤੇ।
ਸਿਮਰਨ ਸਿੰਘ ਮਾਨ ਦੇ ਦੋਹਤਾ ਬਰਨਾਲੇ ਤੋਂ ਚੋਣ ਲੜ ਰਹੇ ਨੇ, ਕੀ ਉਹਨਾਂ ਦੀ ਬਰਨਾਲੇ 'ਚ ਸਪੋਰਟ ਹੋ ਹੋ ਸਕਦੀ ਹੈ ਅਕਾਲੀ ਦਲ?
ਨਹੀਂ, ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ, ਪਰ ਫਿਰ ਵੀ ਉਹ ਇੱਕ ਹਾਂ, ਇਸ 'ਚ ਕੋਈ ਦੋ ਰਾਏ ਨਹੀਂ, ਉਹ ਪੰਥਕ ਧਿਰ ਨੇ।
ਹੂੰ।
ਅਤੇ ਮੇਰੇ ਆਪਦੇ ਕੋਲ ਇਕੱਲਾ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ, ਪਾਰਟੀ ਫੈਸਲਾ ਲੈਂਦੀ ਹੈ। ਪਰ ਫਿਰ ਵੀ ਬਾਕੀ ਉਮੀਦਵਾਰਾਂ ਨਾਲੋਂ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨਾਲੋਂ ਤਾਂ ਚੰਗਾ ਹੀ ਸਮਝਦੇ ਹਾਂ।
ਤੁਸੀਂ ਸਮਝਦੇ ਹੋ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ, ਚਾਹੇ ਕੋਈ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ। ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ?
ਨਹੀਂ, ਦੇਖੋ, ਇਹ 'ਚ ਕੋਈ ਗੱਲ ਨਹੀਂ, ਗੱਲ ਟਾਰਗੇਟ ਕਰਨ ਦੀ ਨਹੀਂ। ਜੇ ਸਾਡੇ ਤੋਂ ਗਲਤੀਆਂ ਹੋਈਆਂ, ਕਮੀਆਂ ਰਹੀਆਂ, ਤਾਂ ਹੀ ਲੋਕ ਲੋਕਾਂ ਨੇ ਮੂੰਹ ਮੋੜਿਆ। ਲੋਕਾਂ ਨੂੰ ਇਸ ਚੀਜ਼ ਦਾ ਦੋਸ਼ ਨਹੀਂ ਦੇ ਸਕਦੇ। ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਏਗਾ। ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ, ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ। ਬਾਕੀ ਨੁਕਸਾਨ ਅਕਾਲੀ ਦਲ ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਪੰਜ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਹੈ। ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ, ਕਿਸੇ ਇੱਕ ਸੂਬੇ ਦੇ ਹੱਕ 'ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ। ਉਹਨਾਂ ਨੇ ਹਰਿਆਣੇ 'ਚ ਜਾ ਕੇ ਉਹੀ ਜਿਹੀ ਗੱਲ ਕਰ ਦੇਣੀ ਹੈ, ਪੰਜਾਬ ਜਾ ਕੇ ਪੰਜਾਬ ਦੀ ਗੱਲ ਕਰ ਦੇਣੀ ਹੈ, ਕਿਸੇ ਹੋਰ ਸਟੇਟ ਜਾ ਕੇ ਉਹੀ ਦੀ ਗੱਲ ਕਰ ਲੈਣੀ ਹੈ। ਅਤੇ ਸੋ ਉਹ ਤਾਂ ਸਿਰਫ ਆਪਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ, ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਉਹ ਆਪਦੀ ਸੂਬੇ ਵਾਸਤੇ ਲੜ ਸਕਦੀ ਹੈ, ਉਹਦੇ ਵਾਸਤੇ ਜੂਝ ਸਕਦੀ ਹੈ, ਕੁਛ ਪ੍ਰਾਪਤ ਕਰ ਸਕਦੀ ਹੈ। ਅਤੇ ਦੇਖੋ, ਇਹ ਹੈਗਾ ਵੀ ਜੇ ਅਕਾਲੀ ਦਲ, ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ, ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਹੈ ਖੇਤਰੀ ਪਾਰਟੀ ਉੱਭਰ ਸਕਦੀ ਹੈ। ਜਿਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ, ਉਹਨੂੰ ਵੋਟਾਂ ਪਾਈਆਂ ਹੀ ਨਹੀਂ ਨਾ, ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ, ਇੱਕ ਖੇਤਰੀ ਧਿਰ ਬਣ ਕੇ ਕੰਮ ਕਰ ਰਹੇ ਸੀਗੇ। ਸੋ ਅਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੋਲ ਅਦਾ ਕਰ ਰਹੀ ਪੰਜਾਬ ਦੀ, ਅਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਹੀ ਉਹ ਦੂਜੀਆਂ ਧਿਰਾਂ ਜਿਹੜੀਆਂ ਆਪਣੀਆਂ ਉਹ ਵੀ ਆਖਰ ਖੇਤਰੀ ਧਿਰਾਂ ਨੇ। ਅਤੇ ਇਹ ਇਹ ਸਾਰੀਆਂ ਚੀਜ਼ਾਂ ਨੇ। ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ, ਖਾਸ ਤੌਰ 'ਤੇ ਪੰਜਾਬ ਵਰਗੇ ਜਿਹੜੇ ਮਿਨੋਰਟੀ ਸਟੇਟ ਨੇ, ਉਹਨਾਂ 'ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ। ਇੱਕ।
ਅਮਰਿੰਦਰ ਸਿੰਘ ਢੀਂਡਸਾ ਦਾ ਕਹਿਣਾ ਕਿ ਲਗਾਤਾਰ ਅਕਾਲੀ ਦਲ ਦੇ ਜਿੰਨੇ ਵੀ ਟਕਸਾਲੀ ਲੀਡਰ ਨੇ ਜਿਹੜੇ ਪਾਰਟੀ ਦੇ ਵਿੱਚੋਂ ਬਾਹਰ ਕੱਢੇ ਗਏ ਨੇ, ਉਹਨਾਂ ਦੀ ਸਿਰਫ ਇਹੀ ਗਲਤੀ ਸੀ ਕਿ ਉਹਨਾਂ ਨੇ ਇਹ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਉਹ ਹਾਲੇ ਵੀ ਅਕਾਲੀ ਦਲ ਪਾਰਟੀ ਨੂੰ ਜਿਹੜਾ ਪਿਆਰ ਕਰਦੇ ਹਨ, ਪਰ ਸਿਰਫ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਵਿਰੋਧ ਕਰਨ ਦੇ ਕਾਰਨ ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਕੱਢਿਆ ਗਿਆ। ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਅਸਤੀਫੇ ਦੇਣ ਦਾ ਜਿਹੜਾ ਫੈਸਲਾ, ਅਮਰਿੰਦਰ ਸਿੰਘ ਢੀਂਡਸੇ ਨੇ ਉਹਦਾ ਸਵਾਗਤ ਕੀਤਾ ਅਤੇ ਕਿਹਾ ਕਿ ਜੇਕਰ ਦਿਲੋਂ ਫੈਸਲਾ ਲਿਆ ਗਿਆ ਤਾਂ ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ ਦੀ ਇਹ ਬਹੁਤ ਹੀ ਚੰਗੀ ਗੱਲ ਹੈ। ਪਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਪ੍ਰਧਾਨ ਅਕਾਲੀ।